IPL 2025 ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਇੰਡੀਅਨ ਪ੍ਰੀਮੀਅਰ ਲੀਗ 2025 ਸੀਜ਼ਨ ਦਾ ਮੈਗਾ ਆਕਸ਼ਨ ਸ਼ੁਰੂ ਹੋ ਚੁੱਕਿਆ ਹੈ ਅਤੇ ਇਸ ਦੀ ਨਿਲਾਮੀ ਸਾਊਦੀ ਅਰਬ ਦੇ ਵਿੱਚ ਚੱਲ ਰਹੀ ਹੈ ਅਤੇ ਪਹਿਲੇ ਹੀ ਦਿਨ ਸਭ ਤੋਂ ਪਹਿਲੀ ਬੋਲੀ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ। ਤਾਂ ਵੱਡਾ ਇਤਿਹਾਸ ਜਿਹੜਾ ਹੈ ਅਰਸ਼ਦੀਪ ਸਿੰਘ ਨੇ ਰਚ ਦਿੱਤਾ ਹੈ। ਦੱਸ ਦਈਏ ਕਿ ਪਹਿਲੇ ਹੀ ਦਿਨ ਜੋ ਬੋਲੀ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ, ਤਾਂ ਪੰਜਾਬ ਕਿੰਗਸ ਨੇ ਰਾਈਟ ਟੂ ਮੈਚ ਕਾਰਡ ਦਾ ਇਸਤੇਮਾਲ ਕਰਦਿਆਂ 18 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਹੈ। ਅਰਸ਼ਦੀਪ ਸਿੰਘ IPL ਇਤਿਹਾਸ ਦੇ ਇਸ ਦੇ ਨਾਲ ਸਭ ਤੋਂ ਮਹਿੰਗੇ ਭਾਰਤੀ ਬੋਲਰ ਬਣ ਕੇ ਉੱਭਰੇ ਨੇ। ਤਾਂ ਵੱਡੀ ਅਪਡੇਟ ਨਿਲਾਮੀ ਨੂੰ ਲੈ ਕੇ ਆ ਰਹੀ ਹੈ। IPL auction ਦੇ ਵਿੱਚ, ਜੋ ਕਿ IPL ਦਾ ਚੱਲ ਰਿਹਾ ਹੈ, ਉਸ ਦੇ ਵਿੱਚ ਇਤਿਹਾਸ ਰਚ ਦਿੱਤਾ ਗਿਆ ਹੈ। ਪਹਿਲੇ ਹੀ ਖਿਡਾਰੀ ਦੇ ਵਜੋਂ ਉੱਭਰੇ ਨੇ ਅਰਸ਼ਦੀਪ ਸਿੰਘ। ਦੱਸ ਦਈਏ ਕਿ ਅਰਸ਼ਦੀਪ ਸਿੰਘ ਪਿਛਲੇ ਸੀਜ਼ਨ 'ਚ ਪੰਜਾਬ ਕਿੰਗਸ ਦੇ ਵੱਲੋਂ ਖੇਲ ਰਹੇ ਸੀ ਅਤੇ ਟੀਮ ਨੇ ਉਹਨਾਂ ਨੂੰ ਰਿਟੇਨ ਨਹੀਂ ਕੀਤਾ, ਲੇਕਿਨ ਉਹਨਾਂ ਦੇ ਲਈ ਰਾਈਟ ਟੂ ਮੈਚ ਦਾ ਕਾਰਡ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਕਾਰਡ ਦਾ ਇਸਤੇਮਾਲ ਕਰਕੇ 18 ਕਰੋੜ ਰੁਪਏ ਦੇ ਵਿੱਚ ਆਪਣੇ ਨਾਲ ਬਣਾਏ ਰੱਖਿਆ ਹੈ। 2019 ਚ ਪੰਜਾਬ ਕਿੰਗਸ ਨੇ ਅਰਸ਼ਦੀਪ ਸਿੰਘ ਨੂੰ ਮਹਿਜ਼ ਹਾਲਾਂਕਿ 20 ਲੱਖ ਰੁਪਏ 'ਚ ਖਰੀਦਿਆ ਸੀ, ਪਰ ਇਸ ਵਾਰ ਇਤਿਹਾਸ ਰਚ ਦਿੱਤਾ ਗਿਆ ਹੈ। 18 ਕਰੋੜ ਦੇ ਨਾਲ ਬੋਲੀ ਜਿਹੜੀ ਕੀ ਹੈ ਉਹ ਲਗਾਈ ਗਈ ਹੈ। IPL 2025 ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਇੰਡੀਅਨ ਪ੍ਰੀਮੀਅਰ ਲੀਗ 2025 ਸੀਜ਼ਨ ਦਾ ਮੈਗਾ ਆਕਸ਼ਨ ਸ਼ੁਰੂ ਹੋ ਚੁੱਕਿਆ ਹੈ ਅਤੇ ਇਸ ਦੀ ਨਿਲਾਮੀ ਸਾਊਦੀ ਅਰਬ ਦੇ ਵਿੱਚ ਚੱਲ ਰਹੀ ਹੈ ਅਤੇ ਪਹਿਲੇ ਹੀ ਦਿਨ ਸਭ ਤੋਂ ਪਹਿਲੀ ਬੋਲੀ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ। ਤਾਂ ਵੱਡਾ ਇਤਿਹਾਸ ਜਿਹੜਾ ਹੈ ਅਰਸ਼ਦੀਪ ਸਿੰਘ ਨੇ ਰਚ ਦਿੱਤਾ ਹੈ। ਦੱਸ ਦਈਏ ਕਿ ਪਹਿਲੇ ਹੀ ਦਿਨ ਜੋ ਬੋਲੀ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ, ਤਾਂ ਪੰਜਾਬ ਕਿੰਗਸ ਨੇ ਰਾਈਟ ਟੂ ਮੈਚ ਕਾਰਡ ਦਾ ਇਸਤੇਮਾਲ ਕਰਦਿਆਂ 18 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਹੈ। ਅਰਸ਼ਦੀਪ ਸਿੰਘ IPL ਇਤਿਹਾਸ ਦੇ ਇਸ ਦੇ ਨਾਲ ਸਭ ਤੋਂ ਮਹਿੰਗੇ ਭਾਰਤੀ ਬੋਲਰ ਬਣ ਕੇ ਉੱਭਰੇ ਨੇ। ਤਾਂ ਵੱਡੀ ਅਪਡੇਟ ਨਿਲਾਮੀ ਨੂੰ ਲੈ ਕੇ ਆ ਰਹੀ ਹੈ। IPL auction ਦੇ ਵਿੱਚ, ਜੋ ਕਿ IPL ਦਾ ਚੱਲ ਰਿਹਾ ਹੈ, ਉਸ ਦੇ ਵਿੱਚ ਇਤਿਹਾਸ ਰਚ ਦਿੱਤਾ ਗਿਆ ਹੈ। ਪਹਿਲੇ ਹੀ ਖਿਡਾਰੀ ਦੇ ਵਜੋਂ ਉੱਭਰੇ ਨੇ ਅਰਸ਼ਦੀਪ ਸਿੰਘ। ਦੱਸ ਦਈਏ ਕਿ ਅਰਸ਼ਦੀਪ ਸਿੰਘ ਪਿਛਲੇ ਸੀਜ਼ਨ 'ਚ ਪੰਜਾਬ ਕਿੰਗਸ ਦੇ ਵੱਲੋਂ ਖੇਲ ਰਹੇ ਸੀ ਅਤੇ ਟੀਮ ਨੇ ਉਹਨਾਂ ਨੂੰ ਰਿਟੇਨ ਨਹੀਂ ਕੀਤਾ, ਲੇਕਿਨ ਉਹਨਾਂ ਦੇ ਲਈ ਰਾਈਟ ਟੂ ਮੈਚ ਦਾ ਕਾਰਡ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਕਾਰਡ ਦਾ ਇਸਤੇਮਾਲ ਕਰਕੇ 18 ਕਰੋੜ ਰੁਪਏ ਦੇ ਵਿੱਚ ਆਪਣੇ ਨਾਲ ਬਣਾਏ ਰੱਖਿਆ ਹੈ। 2019 ਚ ਪੰਜਾਬ ਕਿੰਗਸ ਨੇ ਅਰਸ਼ਦੀਪ ਸਿੰਘ ਨੂੰ ਮਹਿਜ਼ ਹਾਲਾਂਕਿ 20 ਲੱਖ ਰੁਪਏ 'ਚ ਖਰੀਦਿਆ ਸੀ, ਪਰ ਇਸ ਵਾਰ ਇਤਿਹਾਸ ਰਚ ਦਿੱਤਾ ਗਿਆ ਹੈ। 18 ਕਰੋੜ ਦੇ ਨਾਲ ਬੋਲੀ ਜਿਹੜੀ ਕੀ ਹੈ, ਉਹ ਲਗਾਈ ਗਈ ਹੈ। IPL 2025 ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਇੰਡੀਅਨ ਪ੍ਰੀਮੀਅਰ ਲੀਗ 2025 ਸੀਜ਼ਨ ਦਾ ਮੈਗਾ ਆਕਸ਼ਨ ਸ਼ੁਰੂ ਹੋ ਚੁੱਕਿਆ ਹੈ ਅਤੇ ਇਸ ਦੀ ਨਿਲਾਮੀ ਸਾਊਦੀ ਅਰਬ ਦੇ ਵਿੱਚ ਚੱਲ ਰਹੀ ਹੈ ਅਤੇ ਪਹਿਲੇ ਹੀ ਦਿਨ ਸਭ ਤੋਂ ਪਹਿਲੀ ਬੋਲੀ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ। ਤਾਂ ਵੱਡਾ ਇਤਿਹਾਸ ਜਿਹੜਾ ਹੈ, ਅਰਸ਼ਦੀਪ ਸਿੰਘ ਨੇ ਰਚ ਦਿੱਤਾ ਹੈ। ਦੱਸ ਦਈਏ ਕਿ ਪਹਿਲੇ ਹੀ ਦਿਨ ਜੋ ਬੋਲੀ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ, ਤਾਂ ਪੰਜਾਬ ਕਿੰਗਸ ਨੇ ਰਾਈਟ ਟੂ ਮੈਚ ਕਾਰਡ ਦਾ ਇਸਤੇਮਾਲ ਕਰਦਿਆਂ 18 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਹੈ। ਅਰਸ਼ਦੀਪ ਸਿੰਘ IPL ਇਤਿਹਾਸ ਦੇ ਇਸ ਦੇ ਨਾਲ ਸਭ ਤੋਂ ਮਹਿੰਗੇ ਭਾਰਤੀ ਬੋਲਰ ਬਣ ਕੇ ਉੱਭਰੇ ਨੇ। ਤਾਂ ਵੱਡੀ ਅਪਡੇਟ ਨਿਲਾਮੀ ਨੂੰ ਲੈ ਕੇ ਆ ਰਹੀ ਹੈ। IPL auction ਦੇ ਵਿੱਚ, ਜੋ ਕਿ IPL ਦਾ ਚੱਲ ਰਿਹਾ ਹੈ, ਉਸ ਦੇ ਵਿੱਚ ਇਤਿਹਾਸ ਰਚ ਦਿੱਤਾ ਗਿਆ ਹੈ। ਪਹਿਲੇ ਹੀ ਖਿਡਾਰੀ ਦੇ ਵਜੋਂ ਉੱਭਰੇ ਨੇ ਅਰਸ਼ਦੀਪ ਸਿੰਘ। ਦੱਸ ਦਈਏ ਕਿ ਅਰਸ਼ਦੀਪ ਸਿੰਘ ਪਿਛਲੇ ਸੀਜ਼ਨ 'ਚ ਪੰਜਾਬ ਕਿੰਗਸ ਦੇ ਵੱਲੋਂ ਖੇਲ ਰਹੇ ਸੀ ਅਤੇ ਟੀਮ ਨੇ ਉਹਨਾਂ ਨੂੰ ਰਿਟੇਨ ਨਹੀਂ ਕੀਤਾ, ਲੇਕਿਨ ਉਹਨਾਂ ਦੇ ਲਈ ਰਾਈਟ ਟੂ ਮੈਚ ਦਾ ਕਾਰਡ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਕਾਰਡ ਦਾ ਇਸਤੇਮਾਲ ਕਰਕੇ 18 ਕਰੋੜ ਰੁਪਏ ਦੇ ਵਿੱਚ ਆਪਣੇ ਨਾਲ ਬਣਾਏ ਰੱਖਿਆ ਹੈ। 2019 ਚ ਪੰਜਾਬ ਕਿੰਗਸ ਨੇ ਅਰਸ਼ਦੀਪ ਸਿੰਘ ਨੂੰ ਮਹਿਜ਼ ਹਾਲਾਂਕਿ 20 ਲੱਖ ਰੁਪਏ 'ਚ ਖਰੀਦਿਆ ਸੀ, ਪਰ ਇਸ ਵਾਰ ਇਤਿਹਾਸ ਰਚ ਦਿੱਤਾ ਗਿਆ ਹੈ। 18 ਕਰੋੜ ਦੇ ਨਾਲ ਬੋਲੀ ਜਿਹੜੀ ਕੀ ਹੈ, ਉਹ ਲਗਾਈ ਗਈ ਹੈ। IPL 2025 ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਇੰਡੀਅਨ ਪ੍ਰੀਮੀਅਰ ਲੀਗ 2025 ਸੀਜ਼ਨ ਦਾ ਮੈਗਾ ਆਕਸ਼ਨ ਸ਼ੁਰੂ ਹੋ ਚੁੱਕਿਆ ਹੈ ਅਤੇ ਇਸ ਦੀ ਨਿਲਾਮੀ ਸਾਊਦੀ ਅਰਬ ਦੇ ਵਿੱਚ ਚੱਲ ਰਹੀ ਹੈ ਅਤੇ ਪਹਿਲੇ ਹੀ ਦਿਨ ਸਭ ਤੋਂ ਪਹਿਲੀ ਬੋਲੀ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ। ਤਾਂ ਵੱਡਾ ਇਤਿਹਾਸ ਜਿਹੜਾ ਹੈ, ਅਰਸ਼ਦੀਪ ਸਿੰਘ ਨੇ ਰਚ ਦਿੱਤਾ ਹੈ। ਦੱਸ ਦਈਏ ਕਿ ਪਹਿਲੇ ਹੀ ਦਿਨ ਜੋ ਬੋਲੀ ਅਰਸ਼ਦੀਪ ਸਿੰਘ ਦੇ ਉੱਤੇ ਲੱਗੀ ਹੈ, ਤਾਂ ਪੰਜਾਬ ਕਿੰਗਸ ਨੇ ਰਾਈਟ ਟੂ ਮੈਚ ਕਾਰਡ ਦਾ ਇਸਤੇਮਾਲ ਕਰਦਿਆਂ 18 ਕਰੋੜ ਰੁਪਏ ਦੇ ਵਿੱਚ ਖਰੀਦ ਲਿਆ ਹੈ। ਅਰਸ਼ਦੀਪ ਸਿੰਘ IPL ਇਤਿਹਾਸ ਦੇ ਇਸ ਦੇ ਨਾਲ ਸਭ ਤੋਂ ਮਹਿੰਗੇ ਭਾਰਤੀ ਬੋਲਰ ਬਣ ਕੇ ਉੱਭਰੇ ਨੇ। ਤਾਂ ਵੱਡੀ ਅਪਡੇਟ ਨਿਲਾਮੀ ਨੂੰ ਲੈ ਕੇ ਆ ਰਹੀ ਹੈ। IPL auction ਦੇ ਵਿੱਚ, ਜੋ ਕਿ IPL ਦਾ ਚੱਲ ਰਿਹਾ ਹੈ, ਉਸ ਦੇ ਵਿੱਚ ਇਤਿਹਾਸ ਰਚ ਦਿੱਤਾ ਗਿਆ ਹੈ। ਪਹਿਲੇ ਹੀ ਖਿਡਾਰੀ ਦੇ ਵਜੋਂ ਉੱਭਰੇ ਨੇ ਅਰਸ਼ਦੀਪ ਸਿੰਘ। ਦੱਸ ਦਈਏ ਕਿ ਅਰਸ਼ਦੀਪ ਸਿੰਘ ਪਿਛਲੇ ਸੀਜ਼ਨ 'ਚ ਪੰਜਾਬ ਕਿੰਗਸ ਦੇ ਵੱਲੋਂ ਖੇਲ ਰਹੇ ਸੀ ਅਤੇ ਟੀਮ ਨੇ ਉਹਨਾਂ ਨੂੰ ਰਿਟੇਨ ਨਹੀਂ ਕੀਤਾ, ਲੇਕਿਨ ਉਹਨਾਂ ਦੇ ਲਈ ਰਾਈਟ ਟੂ ਮੈਚ ਦਾ ਕਾਰਡ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਕਾਰਡ ਦਾ ਇਸਤੇਮਾਲ ਕਰਕੇ 18 ਕਰੋੜ ਰੁਪਏ ਦੇ ਵਿੱਚ ਆਪਣੇ ਨਾਲ ਬਣਾਏ ਰੱਖਿਆ ਹੈ। 2019 ਚ ਪੰਜਾਬ ਕਿੰਗਸ ਨੇ ਅਰਸ਼ਦੀਪ ਸਿੰਘ ਨੂੰ ਮਹਿਜ਼ ਹਾਲਾਂਕਿ 20 ਲੱਖ ਰੁਪਏ 'ਚ ਖਰੀਦਿਆ ਸੀ, ਪਰ ਇਸ ਵਾਰ ਇਤਿਹਾਸ ਰਚ ਦਿੱਤਾ ਗਿਆ ਹੈ। 18 ਕਰੋੜ ਦੇ ਨਾਲ ਬੋਲੀ ਜਿਹੜੀ ਕੀ ਹੈ, ਉਹ ਲਗਾਈ ਗਈ ਹੈ।